ਪੰਜਾਬ ਦੇ ਵਿੱਚ ਅੱਧੀ ਰਾਤ ਨੂੰ ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀ ਸੜਕਾਂ ਤੇ ਉਤਰੇ ਨੇ। ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਦੇ ਲਈ ਸੂਬੇ ਭਰ ਦੇ ਵਿੱਚ ਨਾਈਟ ਡੋਮੀਨੇਸ਼ਨ ਦੇ ਤਹਿਤ ਇੱਕ ਵੱਡੇ ਪੱਧਰ ਤੇ ਅਭਿਆਨ ਚਲਾਇਆ ਜਾ ਰਿਹਾ ਹੈ। ਹਾਈਟੈਕ ਨਾਕਿਆਂ ਤੇ ਚੈਕਿੰਗ ਕੀਤੀ ਜਾ ਰਹੀ ਹੈ ਤੇ ਸੂਬੇ ਦੇ ਵਿੱਚ ਹੋਰ ਵੀ ਜਿਹੜੇ ਸ਼ੱਕੀ ਪੁਆਇੰਟ ਨੇ, ਉਹਨਾਂ ਤੇ ਵੱਡੇ ਪੱਧਰ ਤੇ ਜਿਹੜੀ ਤਲਾਸ਼ੀ ਹੈ, ਉਹ ਕੀਤੀ ਜਾ ਰਹੀ ਹੈ। ਇਸ ਵਕਤ ਅ, ਦਿੱਲੀ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਖੜੇ ਹਾਂ। ਖੰਨਾ ਦੇ ਹਾਈਟੈਕ ਨਾਕੇ ਤੇ ਚੈਕਿੰਗ ਕੀਤੀ ਜਾ ਰਹੀ ਹੈ। ਦੇਰ ਰਾਤ ਨੂੰ ਸੀਨੀਅਰ ਪੁਲਿਸ ਅਧਿਕਾਰੀ ਜਿਹੜੇ ਨੇ, ਉਹ ਨਾਕੇ ਦੀ ਚੈਕਿੰਗ ਦੇ ਲਈ ਪੁੱਜੇ ਨੇ। ਸ਼ੱਕੀ ਗੱਡੀਆਂ ਦੀ ਤਲਾਸ਼ੀ ਲਈ ਜਾ ਰਹੀ ਹੈ। ਦੱਸ ਦਈਏ ਕਿ ਖੰਨਾ ਦੇ ਵਿੱਚ A D G P State Crime Bureau Mohnish Chawla the duty ਲਗਾਈ ਗਈ ਹੈ, ਜਿਹੜੇ ਕਿ ਚੈਕਿੰਗ ਕਰਨ ਦੇ ਲਈ ਆਏ ਨੇ ਤੇ ਉਹਨਾਂ ਦੀ ਨਿਗਰਾਨੀ ਦੇ ਵਿੱਚ ਇੱਥੇ ਚੈਕਿੰਗ ਕੀਤੀ ਜਾ ਰਹੀ ਹੈ। ਖੰਨਾ ਦੇ ਐਸਐਸਪੀ ਡਾਕਟਰ ਜੋਤੀ ਜਾਦਵ ਬੈਂਸ ਵੀ ਮੌਜੂਦ ਨੇ ਤੇ ਉਹਨਾਂ ਦੇ ਨਾਲ ਪੂਰੀ ਟੀਮ ਲਗਾਤਾਰ ਜਿਹੜੀ ਹੈ ਨੈਸ਼ਨਲ ਹਾਈਵੇ ਤੇ ਸ਼ੱਕੀ ਗੱਡੀਆਂ ਦੀ ਤਲਾਸ਼ੀ ਲੈ ਰਹੀ ਹੈ। ਇਸ ਦਾ ਮਕਸਦ ਆਮ ਲੋਕਾਂ ਦੀ ਜਿਹੜੀ ਜਾਨ ਮਾਲ ਦੀ ਰਾਖੀ ਨੂੰ ਯਕੀਨੀ ਬਣਾਉਣਾ ਤੇ ਲੋਕਾਂ ਨੂੰ ਸੁਰੱਖਿਅਤ ਵਾਲਾ ਮਾਹੌਲ ਮੁਹੱਈਆ ਕਰਵਾਉਣਾ ਇਹਦਾ ਮਕਸਦ ਹੈ, ਜਿਸ ਦੇ ਤਹਿਤ ਜਿਹੜੀ ਆ ਇਹ ਚੈਕਿੰਗ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਰੋਜ਼ਾਨਾ ਸਪੋਕਸਮੈਨ ਤੇ ਸਿੱਧੀਆਂ ਤਸਵੀਰਾਂ ਦਿਖਾ ਰਿਹਾ। ਇਸ ਵਕਤ ਅੱਧੀ ਰਾਤ ਨੂੰ ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀ ਨੇ ਜਿਹੜੇ, ਉਹ ਖੁਦ ਸੜਕਾਂ ਤੇ ਉਤਰੇ ਨੇ ਤੇ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਦੇ ਲਈ ਜਿਹੜੀ ਆ ਉਹ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ। ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਇਹ ਚੈਕਿੰਗ ਹੋ ਰਹੀ ਹੈ। ਡੀਜੀਪੀ ਪੰਜਾਬ ਗੌਰਵ ਜਾਦਵ ਦੇ ਹੁਕਮਾਂ ਤੇ ਅਚਨਚੇਤ ਚੈਕਿੰਗ ਚਲਾਈ ਜਾ ਰਹੀ ਹੈ ਤੇ ਸੂਬੇ ਭਰ ਦੇ ਵਿੱਚ ਸੀਨੀਅਰ ਅਧਿਕਾਰੀਆਂ ਦੀ ਡਿਊਟੀ ਲਗਾਈ ਗਈ ਹੈ, ਤਾਂ ਜੋ ਅ, ਸ਼ਰਾਰਤੀ ਅਨਸਰਾਂ ਨੂੰ ਤੇ ਅਪਰਾਧਕ ਜਿਹੜੇ ਅਨਸਰ ਨੇ, ਉਹਨਾਂ ਨੂੰ ਇਹ ਯਕੀਨੀ ਜਿਹੜਾ ਵਿਸ਼ਵਾਸ ਦਿਵਾਇਆ ਜਾ ਸਕੇ ਤੇ ਪੁਲਿਸ ਜਿਹੜੀ ਆ ਉਹ ਚੌਵੀ ਘੰਟੇ ਅਲਰਟ ਹੈ ਤੇ ਕਿਸੇ ਨੂੰ ਵੀ ਜਿਹੜਾ ਕਾਨੂੰਨ ਆ, ਉਹ ਹੱਥ ਵਿੱਚ ਨਹੀਂ ਲੈਣ ਦਿੱਤਾ ਜਾਵੇਗਾ। ਤਸਵੀਰਾਂ ਖੰਨਾ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਖੰਨਾ ਦੇ ਨੈਸ਼ਨਲ ਹਾਈਵੇ ਤੇ ਅੱਧੀ ਰਾਤ ਨੂੰ ਜਿਹੜੇ ADGP ਖੁਦ ਚੈਕਿੰਗ ਕਰਨ ਦੇ ਲਈ ਪੁੱਜੇ ਨੇ। ਐਸਐਸਪੀ ਖੰਨਾ ਤੇ ਉਹਨਾਂ ਦੀ ਪੂਰੀ ਟੀਮ ਮੌਜੂਦ ਹੈ। ਖਾਸ ਤੌਰ ਤੇ ਜਿਹੜੇ ਸ਼ੱਕੀ ਗੱਡੀਆਂ ਨੇ, ਉਹਨਾਂ ਦੀ ਤਲਾਸ਼ੀ ਲਈ ਜਾ ਰਹੀ ਹੈ, ਤਾਂ ਜੋ ਲਾਅ ਐਂਡ ਆਰਡਰ ਨੂੰ ਜਿਹੜਾ ਉਹ ਲਾਅ ਐਂਡ ਆਰਡਰ ਮੇਨਟੇਨ ਰੱਖਿਆ ਜਾ ਸਕੇ ਤੇ ਲੋਕਾਂ ਦੀ ਸੁਰੱਖਿਆ ਨੂੰ ਜਿਹੜਾ ਉਹ ਯਕੀਨੀ ਬਣਾਇਆ ਜਾ ਸਕੇ। ਸੋ ਇਸ ਤਰ੍ਹਾਂ ਦੀਆਂ ਜਿਹੜੀ ਗਤੀਵਿਧੀਆਂ, ਦਾਅਵਾ ਕੀਤਾ ਜਾ ਰਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਾਰੀ ਰਹਿਣਗੀਆਂ। ਤਾਂ ADGP ਨੇ ਵੀ ਇਹੀ ਕਿਹਾ ਕਿ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ ਪੰਜਾਬ ਪੁਲਿਸ ਦਾ ਮੁੱਖ ਮਕਸਦ ਹੈ। ਹਾਂ ਸਰ, ਪੰਜਾਬ ਭਰ ਦੇ ਵਿੱਚ ਰਾਤ ਨੂੰ ਜਿਹੜੀ ਨਾਈਟ ਡੋਮੀਨੇਸ਼ਨ ਤਹਿਤ ਚੈਕਿੰਗ ਕੀਤੀ ਜਾ ਰਹੀ ਹੈ, ਪਰਪਸ ਕੀ ਹੈ ਸਰ?
ਸੋ ਡੀਜੀ ਸਾਹਿਬ ਵੱਲੋਂ ਸਟੇਟ ਸਟੇਟ ਦੇ ਵਿੱਚ ਨਾਈਟ ਡੋਮੀਨੇਸ਼ਨ ਦਾ ਅੱਜ ਪ੍ਰੋਗਰਾਮ ਦਿੱਤਾ ਗਿਆ। ਤੋ ਇਸ ਦੇ ਵਿੱਚ ਸਪੈਸ਼ਲ ਨਾਕਾਬੰਦੀ, ਵਹੀਕਲ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਨਾ ਕੋਈ ਵਾਰਦਾਤ, ਜਿਹੜੀ ਵਾਰਦਾਤ ਰੋਕਿਆ ਜਾ ਸਕੇ।
ਸਰ, ਇੱਕਦਮ ਜਿਹੜੀ ਕਾਲ ਹੋਈ ਹੈ, ਕੋਈ ਇਨਪੁਟ ਹੈ ਜਾਂ ਫਿਰ ਅਲਰਟਨੈਸ?
ਇਹ ਰੂਟੀਨ ਦਾ ਕੰਮ ਹੈਗਾ, ਨਾਈਟ ਡੋਮੀਨੇਸ਼ਨ ਤਾਂ ਪਹਿਲਾਂ ਵੀ ਚੱਲਦੀ ਹੈ, ਪਰ ਸਟੇਟ ਲੈਵਲ ਤੇ ਇਕੱਠੀ ਪਹਿਲੀ ਵਾਰੀ ਹੋ ਰਹੀ
ਸਰ, ਇਹਦੇ ਵਿੱਚ ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਟਾਰਗੇਟ ਕਿਹੜੇ ਲੋਕ ਰੱਖੇ?
ਵੀ ਜਿਹੜੀ ਸਸਪੀਸ਼ੀਅਸ ਮੂਵਮੈਂਟ ਹੈਗੀ, ਵਹੀਕਲਸ ਹੈਗੀਆਂ, ਰੋਕ ਕੇ ਚੈਕਿੰਗ ਕੀਤੀ ਜਾ ਰਹੀ ਹੈ। ਨਾਕਾਬੰਦੀ, ਅ, ਜਿਹੜੇ ਰੇਲਵੇ ਸਟੇਸ਼ਨ ਹੈਗੇ, ਉੱਥੇ ਵੀ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਤੁਹਾਡੀ ਕਿਹੜੇ ਕਿਹੜੇ ਜ਼ਿਲ੍ਹੇ ਡਿਊਟੀ ਲੱਗੀ ਅੱਜ?
ਮੇਰੇ ਖੰਨੇ 'ਚ।
ਸਰ, ਇੱਕ ਜਿਹੜਾ ਚੌਦਾਂ ਅਪ੍ਰੈਲ ਦਾ ਵੀ ਜਿਹੜਾ ਟੈਰਰਿਸਟ ਨੂੰ ਉਹ ਵੀ ਥ੍ਰੈਟ ਕਰ ਰਿਹਾ, ਉਹਨੂੰ ਲੈ ਕੇ ਵੀ ਚੌਕਸੀ ਵਧਾਈ ਗਈ ਹੈ?
ਥ੍ਰੈਟਸ ਆਉਂਦੀਆਂ ਰਹਿੰਦੀਆਂ ਹੈਗੀਆਂ ਤੇ ਪੁਲਿਸ ਨੇ ਪ੍ਰੀਵੈਂਟਿਵ ਕੰਮ ਕਰਨਾ ਹੈਗਾ, ਸੋ ਪ੍ਰੀਵੈਂਟਿਵ ਪੁਲਿਸਿੰਗ ਕਰਦੀ ਪਈ ਹੈ ਔਰ ਪ੍ਰੋਐਕਟਿਵ ਪੁਲਿਸ ਪੁਲਿਸਿੰਗ ਕਰਦੀ ਪਈ ਹੈ।
ਸਰ, ਸਿਕਿਉਰਿਟੀ ਲੈ ਕੇ ਆਮ ਪਬਲਿਕ ਨੂੰ ਕੀ ਅਪੀਲ ਕਰੋਗੇ?
ਪੁਲਿਸ ਦੀ ਮਦਦ ਕਰਨ, ਜੇ ਕੋਈ ਇਨਫੋਰਮੇਸ਼ਨ ਆਉਂਦੀ ਹੈ ਤਾਂ ਸ਼ੇਅਰ ਕਰਨ, ਤਾਂ ਕਿ ਸਟੇਟ ਦੇ ਵਿੱਚ ਅਮਨ ਅਮਾਨ ਠੀਕ ਰਹੇ।
ਸਰ, ਜਿਵੇਂ ਛੋਟੇ ਮੋਟੇ ਜਿਵੇਂ ਇੰਸੀਡੈਂਟਸ ਹੋ ਰਹੇ ਹੈ, ਫਾਇਰਿੰਗ ਹੋ ਰਹੀ ਹੈ, ਜਿਵੇਂ ਅੱਜ ਗੋਬਿੰਦਗੜ੍ਹ 'ਚ ਵੀ ਹੋ ਗਈ ਹੈ, ਇੱਦਾਂ ਦੀਆਂ ਵਾਰਦਾਤਾਂ ਨੂੰ ਰੋਕਣ ਲਈ ਕੋਈ ਸਪੈਸ਼ਲ?
ਦੇਖੋ, ਪੁਲਿਸ ਵਾਰਦਾਤ ਨੂੰ ਪ੍ਰੀਵੈਂਟਿਵ ਐਕਸ਼ਨ ਹੀ ਹੈਗਾ ਪੁਲਿਸ ਕੋਲੇ। ਜੇ ਇਨਫੋਰਮੇਸ਼ਨ ਹੈਗੀ ਤਾਂ ਪੁਲਿਸ ਪ੍ਰੀਵੈਂਟ ਕਰ ਲੈਂਦੀ ਹੈ। ਜੇ ਵਾਰਦਾਤ ਹੋ ਜਾਵੇ, ਫਿਰ ਡਿਟੈਕਸ਼ਨ ਦਾ ਕੰਮ ਹੈ, ਬੰਦੇ ਦੀ ਗ੍ਰਿਫਤਾਰੀ ਔਰ ਪਰਚਾ ਰਜਿਸਟਰ ਕਰਨਾ, ਉਹ ਕੰਮ ਹੈਗਾ। ਸੋ ਮੁਸਤੈਦੀ ਨਾਲ ਪੁਲਿਸ ਕੰਮ ਕਰ ਰਹੀ ਹੈ।
Thank you sir.
ਚਲੋ, ਜਿਵੇਂ ਜਿਹੜੀ ਨਾਈਟ ਡੋਮੀਨੇਸ਼ਨ ਤਹਿਤ ਚੈਕਿੰਗ ਕੀਤੀ ਜਾ ਰਹੀ ਹੈ, ਇਹ ਕੀ ਪਰਪਸ ਕੀ ਹੈ ਇਹਦਾ?
ਪਰਪਸ ਜੋ ਅੱਜ ਦੀ ਨਾਈਟ ਡੋਮੀਨੇਸ਼ਨ ਹੈ, ਉਹਦਾ purpose basically anti social elements ਜੋ ਉਹਨਾਂ ਨੂੰ ਐਟ ਬੇ ਰੱਖਣ ਦੇ ਲਈ ਹੈਗਾ। ਅ, ਇਹ ਪੰਜਾਬ ਪੁਲਿਸ ਟਾਈਮ ਟੂ ਟਾਈਮ ਕਰਦੀ ਰਹਿੰਦੀ ਹੈਗੀ ਇੱਦਾਂ ਦੀ ਨਾਈਟ ਡੋਮੀਨੇਸ਼ਨ ਐਵਰੀ ਡੇ ਹੁੰਦੀ। ਹਰ ਰੋਜ਼ ਸਾਡੀ ਪੁਲਿਸ ਤਕਰੀਬਨ ਇੱਕ ਸੌ ਦਸ ਤੋਂ ਇੱਕ ਸੌ ਵੀਹ ਮੁਲਾਜ਼ਮ ਬਾਹਰ ਹੁੰਦੇ ਤੇ ਪ੍ਰੋਪਰ ਨਾਈਟ ਚੈਕਿੰਗ ਹੁੰਦੀ ਹੈ। ਕਦੇ ਕਦਾਰ ਸੀਨੀਅਰ ਆਫੀਸਰਸ ਨੂੰ ਵੀ ਡਿਊਟੀ ਮਿਲਦੀ ਹੈ ਤਾਂ ਕਿ ਇੱਕ ਪ੍ਰੋਪਰ ਤਰੀਕੇ ਨਾਲ ਹੋਰ ਸੀਰੀਅਸ ਲੈਵਲ 'ਤੇ ਚੈਕਿੰਗਸ ਵਗੈਰਾ ਹੋ- ਹੁੰਦੇ ਰਹੇ। ਜਿਵੇਂ ਅੱਜ A D G P Monish Chawla sir ਅ, ਸਾਡੇ ਜ਼ਿਲ੍ਹੇ ਚ ਆਏ ਸੀਗੇ ਔਰ ਅੱਜ ਅ, ਸਾਡੇ ਇੱਕ ਸੌ ਤੀਹ ਦੇ ਤਕਰੀਬਨ ਮੁਲਾਜ਼ਮ ਨਾਈਟ ਡਿਊਟੀ ਤੇ ਬਾਹਰ ਨੇ। ਇਹਨਾਂ ਦੇ ਨਾਲ ਨਾਲ ਅ, ਸਾਡੇ ਤਿੰਨ ਜੀਓਸ, ਤਿੰਨ ਡੀਐਸਪੀਸ ਤੇ ਇੱਕ ਐਸਪੀ, ਤੇ ਉਹਦੇ ਨਾਲ ਨਾਲ ਮੈਂ ਵੀ ਇੱਕ ਵਾਰੀ ਅ, ਪੂਰਾ ਸ਼ਹਿਰ ਦੇ ਇੱਕ ਵਾਰੀ ਰਾਊਂਡ ਲੈ ਲੂੰਗੀ।
ਤੇ ਤੁਹਾਡੇ ਜ਼ਿਲ੍ਹੇ 'ਚ ਕਿੱਥੇ ਕਿੱਥੇ ਹੋ ਰਹੀ ਚੈਕਿੰਗ?
ਅ, ਤੇ ਪੰਜ ਮੇਨ ਨਾਕੇ ਅਸੀਂ ਲਾਏ। ਇੱਕ ਤਾਂ ਤੁਸੀਂ ਜਿੱਥੇ ਖੜੇ ਹੋ ਇੱਥੇ ਇੱਕ, ਅ, ਦੂਜਾ ਜੋ ਸਮਰਾਲਾ ਚੰਡੀਗੜ੍ਹ ਰੋਡ ਹੈ ਉਹਦੇ ਉੱਪਰ ਦੋ ਹੈ, ਦੋ ਜੀਟੀ ਰੋਡ ਦੇ ਉੱਪਰ ਹੈ, ਇੱਕ ਹੋਰ ਮਲੇਰਕੋਟਲਾ ਰੋਡ ਦੇ ਉੱਪਰ ਹੈ, ਤੇ ਟੋਟਲ ਪੰਜ ਜੋ ਸਾਡੇ ਮੇਨ ਐਂਟਰੀ ਪੁਆਇੰਟਸ ਜਾਂ ਐਗਜ਼ਿਟ ਪੁਆਇੰਟਸ ਬਣਨਗੇ ਜ਼ਿਲ੍ਹੇ ਤੇ, ਉਹ ਅਸੀਂ ਕਵਰ ਕੀਤੇ ਹੋਏ।